They will get in the pulpit
ਉਹ ਪੁਲਪਿਟ ਉੱਤੇ ਆਉਂਦੇ ਹਨ
and make their voice very big.
ਅਤੇ ਆਪਣੀ ਆਵਾਜ਼ ਨੂੰ ਵੱਡੀ ਭਾਰੀ ਕਰ ਲੈਂਦੇ ਹਨ।
ਉਵੇਂ ਭਾਵੇਂ ਚੂਚੇ ਵਰਗੀ ਆਵਾਜ਼ ਹੋਵੇ, ਪਰ ਜਦੋਂ ਪੁਲਪਿਟ ਤੇ ਆਉਣਾ ਹੈ, ਉਦੋਂ ਆਵਾਜ਼ ਭਾਰੀ ਕਰ ਲੈਣੀ ਹੈ ਤਾਂ ਕਿ ਉਹ ਲੱਗੇ ਕਿ ਇਹ ਵੀ ਮਿਨਿਸਟਰ ਹੈ। I have now received my degree.
ਹੁਣ ਮੈਨੂੰ ਮੇਰੀ ਡਿਗਰੀ ਮਿਲ ਗਈ ਹੈ।
ਲੋਕਾਂ ਨੂੰ ਕੀ ਦੱਸ ਰਿਹਾ ਕਿ ਮੈਂ ਪ੍ਰਚਾਰਕ ਪਤਾ ਕਿਉਂ ਵਾਂ? ਮੈਨੂੰ ਮੇਰੀ ਡਿਗਰੀ ਮਿਲ ਗਈ ਹੈ। ਹੁਣ ਆ ਜਲੰਧਰ ਦੇ ਵਿੱਚ ਕੀ ਆ? ਪਹਿਲਾਂ ਤਾਂ ਕਹਿੰਦੇ ਸੀ ਅਪੋਸਟਲ, ਹੁਣ ਡਾਕਟਰ ਅਪੋਸਟਲ। ਬਈ ਮੈਂ ਬਾਈਬਲ ਦੇ ਵਿੱਚੋਂ ਕਦੇ ਡਾਕਟਰ ਅਪੋਸਟਲ ਨਹੀਂ ਦੇਖਿਆ।
ਸੱਚੀ ਗੱਲ ਹੈ।
ਇਹ ਕਿੱਥੋਂ ਆ ਗਿਆ? ਇਹੀ ਆ ਫਰੀਸੀ ਜਿਹੜੇ ਕੁਝ ਮਿਕਸ ਕਰੀ ਜਾਂਦੇ ਆ।
ਅਕੀਦਾ। ਸੱਚ ਹੈ।
ਡਾਕਟਰ ਅਪੋਸਟਲ। ਬਈ ਚੈੱਕ ਕਰ ਲਾ, ਬਾਈਬਲ ਦੇ ਅਪੋਸਟਲ ਨਾਲ ਕਿਸੇ ਨਾਲ ਡਾਕਟਰ ਨਹੀਂ ਲਾਇਆ।
ਅਕੀਦਾ। ਸੱਚ ਹੈ। God bless brother.
ਇੱਕ ਬੰਦਾ ਜਿਹੜਾ ਤੀਸਰੇ ਆਕਾਸ਼ ਵਿੱਚ ਖਿੱਚਿਆ ਗਿਆ, ਉਹ ਖੁਦਾਈ ਦਰਸ਼ਨ ਦੇਖ ਕੇ ਆਇਆ, ਉਸ ਬੰਦੇ ਨੇ ਵੀ ਆਪਣੇ ਨਾਲ ਡਾਕਟਰ ਨਹੀਂ ਲਗਾਇਆ,
ਹਾਲੇਲੂਇਆ। ਆਮੇਨ। ਸੱਚ ਹੈ। God bless you brother.
ਉਹ ਵੀ ਹਲੀਮ ਬਣਿਆ ਰਿਹਾ।
ਆਮੇਨ।
ਆਮੀਨ।
ਆਮੇਨ।
ਕਹਿੰਦਾ ਕੁਝ ਆਉਂਦੇ ਆ ਅਤੇ ਆਪਣੀ ਡਿਗਰੀ ਦਿਖਾਉਂਦੇ ਆ। Like it.